ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1984 ਦਾ ਨਵੰਬਰ ਮਹੀਨਾ ਬੜਾ ਖਤਰਨਾਕ ਸਮਾਂ ਸੀ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਉਸ ਤੋਂ ਬਾਅਦ ਜਿਹੜੀ ਵੱਡੀ ਪੱਧਰ ਤੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਵੱਡੀ ਪੱਧਰ ਤੇ ਕਤਲੋਗਾਰਧ ਕੀਤੀ ਗਈ ਉਸ ਸਮੇਂ ਦੇ ਜਿਹੜੇ ਹਾਕਮ ਸੀਗੇ ਉਹਨਾਂ ਨੇ ਇਹਨਾਂ ਕਤਲਾਂ ਵਿੱਚ ਜਿਹੜੇ 1984 ਦੇ ਦਿੱਲੀ ਚ ਹੋਏ ਕਾਨਪੁਰ ਚ ਹੋਏ ਜਾਂ ਹੋਰ ਥਾਵਾਂ ਤੇ ਹੋਏ ਇਹਨਾਂ ਨੂੰ ਸ਼ਹਿਦ ਦਿੱਤੀ ਉੱਥੇ ਹੀ ਆਪ ਕਮਾਂਡ ਵੀ ਕੀਤੀ ਜਿਨ੍ਹਾਂ ਵਿੱਚ ਕਈ ਲੀਡਰ ਜਿਹੜੇ ਉਹ ਸਬੂਤਾਂ ਦੀ ਘਾਟ ਕਾਰਨ ਜਾਂ ਗਵਾਹਾਂ ਦੇ ਨਾ ਮਿਲਣ ਕਰ ਕਈ ਬਰੀ ਹੋ ਗਏ ਪਰ ਸੱਜਣ ਕੁਮਾਰ ਜਿਹੜਾ ਉਹਨੂੰ ਵੋਟ ਵੱਲੋਂ ਸਜ਼ਾ ਦਿੱਤੀ ਗਈ ਆ ਭਾਵੇਂ ਕਿ ਉਸ ਸਮੇਂ ਕਾਤਲ ਹਜ਼ਾਰਾਂ ਤਦਾਦ ਚ ਹੋਣਗੇ ਪਰ ਅਦਾਲਤਾਂ ਵਿੱਚ ਜਿਹੜੇ ਗਾਇਨ ਕੇਸ ਉਹਨਾਂ ਵਿੱਚ ਗਿਣਤੀ ਦੇ ਕੇਸ ਸੀਗੇ ਜਿਨ੍ਹਾਂ ਵਿੱਚ ਸੱਜਣ ਕੁਮਾਰ ਸੀ ਸੱਜਣ ਕੁਮਾਰ ਨੂੰ ਪਹਿਲਾਂ ਵੀ سزا ਹੋਈ ਹੈ ਹੁਣ ਵੀ ਉਮਰ ਕੈਦ ਦੀ سزا ਹੋਈ ਹੈ ਮੈਂ ਸਮਝਦਾ ਕਿ ਇਹ سزا ਬਹੁਤ ਹੀ ਘਟਿਆ ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਵਕੀਲਾਂ ਦਾ ਉਹਨਾਂ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੁਸ਼ਟਾਂ ਨੂੰ سزا ਦੇਣ ਵਿੱਚ ਅਹਿਮ ਰੋਲ ਨਿਭਾਇਆ ਪਰ ਇਹ ਜੀ سزا ਜਿਹੜੀ ਆ ਉਹ ਉਮਰ ਕੈਦ ਬਹੁਤ ਘਟਿਆ ਅਜਿਹੇ ਬੰਦੇ ਨੂੰ ਤੇ ਜੇ ਕਈਏ ਤੇ ਖਿਲਾੜ ਕੇ ਗੋਲੀ ਮਾਰਨੀ ਚਾਹੀਦੀ ਆ ਤਾਂ ਜੋ ਜਿਹੜੇ ਹੋਰ ਨੇ ਅਜੇ ਇਹ ਸੋਚ ਵਾਲੇ ਬੰਦੇ ਉਹਨਾਂ ਨੂੰ ਸਬਕ ਮਿਲ ਸਕੇ ਕਿ ਜੇ ਅਸੀਂ ਕਿਸੇ ਨਾਲ ਤੱਕਾ ਕਰਾਂਗੇ ਤੇ ਸਾਡੇ ਤੇ ਵੀ ਅਗਲਾ ਨਿਸ਼ਾਨਾ ਸਾਧ ਕੇ ਬੈਠਾ ਆ। ਲੰਬੇ ਸਮੇਂ ਤੋਂ ਕਾਫੀ ਜਿਹੜੀ ਕਿ ਉਹ ਦੀ ਕੀਤੀ ਜਾ ਰਹੀ ਸੀ ਨਿਨਸਾਫੀ ਚਲੋ ਇੱਕ ਨੂੰ ਅੱਜ ਜਿਹੜੀ ਕਿ سزا ਜਿਹੜੀ ਦਿੱਤੀ ਗਈ ਹੈ ਕੀ ਲੱਗਦਾ ਕਿ ਉਹਨਾਂ ਵਾਲੇ ਸਮੇਂ ਜਿਹੜੇ ਹੋਰ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇ। ਵੇਖੋ 41 ਸਾਲਾਂ ਬਾਅਦ ਜੇ ਆਪਾਂ ਕਹਿੰਦੇ ਕੋਈ ਇਨਸਾਫ ਆ ਇਨਸਾਫ ਨਹੀਂ ਇਹ ਸਿਰਫ ਜਿਹੜੇ ਜ਼ਖਮ ਸੀ ਨਾ ਜਖਮ ਤੇਲੇ ਰਹਿਣਗੇ ਇਹ ਸਿਰਫ ਇੱਕ ਮਲਮ ਦਾ ਕੰਮ ਜੂਰ ਕਰ ਸਕਦੇ ਨੇ ਪਰ ਉਹ ਜਖਮਾਂ ਨੂੰ ਭਰ ਨਹੀਂ ਸਕਦੇ 41 ਸਾਲ ਜੇ ਇਨਸਾਫ ਨਾ ਮਿਲੇ ਤਾਂ ਇਹਦਾ ਵਿੱਚੋਂ ਤੁਸੀਂ ਦੇਖੋ ਕਿ 41 ਸਾਲਾਂ ਬਾਅਦ ਇਨਸਾਫ ਦਾ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ ਚਲੋ ਫਿਰ ਵੀ ਅਸੀਂ ਉਹਨਾਂ ਵਕੀਲਾਂ ਸਾਹਿਬਾਨ ਦਾ ਜੱਜ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਹਜ਼ਾਰਾਂ ਕਾਤਲੋਂ ਚ ਕੁਝ ਬੰਦਿਆਂ ਨੂੰ ਸਹਾਇਤਾ ਦਿੱਤੀ ਹੈ ਸੱਜਣ ਕੁਮਾਰ ਜਿਹੜਾ ਉਹ ਵੀ ਉਹਨਾਂ ਵਿੱਚੋਂ ਹੀ ਆ ਜਿਨ੍ਹਾਂ ਨੇ ਇਸ ਭੀੜ ਦੀ ਗਵਾਹੀ ਕੀਤੀ ਜਿਨ੍ਹਾਂ ਨੇ ਦੰਗੇ ਕੀਤੇ ਸੀਗੇ ਸੱਖਰਾਂ ਦੀ ਨਸਲ ਕੁੱਛੀ ਕੀਤੀ ਸੀ ਪਰ ਇਹ ਸਜ਼ਾ ਬਹੁਤ ਹੀ ਘੱਟ ਆ ਮੈਂ ਅਪੀਲ ਕਰਦਾ ਸਰਕਾਰਾਂ ਨੂੰ ਕਿ ਜਿਹੜੇ ਦੂਜੇ ਦੋਸ਼ੀ ਨੇ ਉਹਨਾਂ ਨੂੰ ਵੀ ਫੜ ਕੇ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਤੋਂ ਘੱਟ ਸਜ਼ਾ ਨਹੀਂ ਦੇਣੀ ਚਾਹੀਦੀ ਤਾਂ ਜੋ ਜਿਹੜੇ ਦੂਸਰੇ ਨੇ ਜਿਹੜਾ ਕੋਈ ਇਹੋ ਜਿਹੀ ਸੋਚ ਰੱਖਦਾ ਆ ਉਹਨਾਂ ਨੂੰ ਵੀ ਇਹ ਗਿਆਨ ਹੋ ਜਾਏ ਕਿ ਜੇ ਅਸੀਂ ਕੋਈ ਕਿਸੇ ਨਾਲ ਧੱਕਾ ਕਰਾਂਗੇ ਸਾਡੇ ਲਈ ਵੀ ਮੌਤ ਖੜੀ ਆ ਇਹ ਕਰਕੇ ਸਰਕਾਰ ਨੂੰ ਸਮੇਂ ਸਿਰ ਇਹ ਇਨਸਾਫ ਦੇਣਾ ਚਾਹੀਦਾ ਸੀ ਪਰ ਬਹੁਤ ਲੰਮੇ ਸਮੇਂ ਬਾਅਦ ਇਨਸਾਫ ਮਿਲਿਆ ਫਿਰ ਵੀ ਅਸੀਂ ਉਹਨਾਂ ਜੱਜਾਂ ਸਾਹਿਬਾਨ ਦਾ ਉਹਨਾਂ ਵਕੀਲਾਂ ਦਾ ਮੈਂ ਮਾਜੋ ਪ੍ਰਧਾਨ ਸਹੁਲਤਵਾਦ ਕਰਦਾ ਜਿਨ੍ਹਾਂ ਨੇ ਲੰਮੇ ਸਮੇਂ ਬਾਅਦ ਹੀ ਇਨਸਾਫ ਜਿਹੜਾ ਉਹ ਦਿੱਤਾ ਤੇ ਭਾਵੇਂ ਕਿ ਇਨਸਾਫ ਬਹੁਤ ਘਾਟਾ ਪਰ ਫਿਰ ਵੀ ਅਸੀਂ ਧੰਨਵਾਦੀ ਹਾਂ